ਮਹਾਰਾਜ ਨੇ ਬਚਨ ਕੀਤਾ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਗੁਰਮੁਖੋ, ਐਸੀ ਕਿਰਪਾ ਕੀਤੀ ਜਿਹੜੀਆਂ ਚੱਕੀਆਂ ਸੀ ਘੁੰਮਣ ਲੱਗੀਆਂ। ਬੋਲੋ ਸਤਨਾਮ, ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕਿਰਪਾ ਸੀ, ਕਿਰਪਾ ਕਰੋ ਦੀਨ ਕੇ ਦਾਤੇ। ਜਦੋਂ ਬਾਬਰ ਨੂੰ ਦੱਸਿਆ ਕੋਈ ਫਕੀਰ ਕੈਦ ਦੇ ਵਿੱਚ ਆ ਗਿਆ ਤੇ ਉਹਨੇ ਤੇ ਚੱਕੀਆਂ ਚਲਾਤੀਆਂ ਸਾਰੀਆਂ, ਕਹਿੰਦੇ ਛੱਡ ਦਿਓ ਫਕੀਰ ਨੂੰ। ਕਹਿੰਦੇ ਫਕੀਰ ਨਹੀਂ ਜਾਂਦਾ। ਜਦੋਂ ਬਾਬਰ ਆਇਆ, ਚਰਨਾਂ ਤੇ ਨਮਸਕਾਰ ਕੀਤੀ ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਇਹਨਾਂ ਲੋਕਾਂ ਤੇ ਇੰਨਾ ਜ਼ੁਲਮ ਕਿਉਂ ਕੀਤਾ? ਕਹਿਣ ਲੱਗੇ ਮਹਾਰਾਜ ਤੁਹਾਨੂੰ ਰਿਹਾ ਕੀਤਾ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਆ ਜਿਹੜੇ ਤੂੰ ਬੰਦੀ ਬਣਾਏ ਨੇ ਇਹਨਾਂ ਨੂੰ ਛਡਾਉਣ ਵਾਸਤੇ ਆਏ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਇਹਨਾਂ ਤੇ ਇੰਨਾ ਜ਼ੁਲਮ ਕਿਉਂ ਕੀਤਾ? ਕਹਿੰਦੇ ਮਹਾਰਾਜ ਹਿੰਦੁਸਤਾਨ ਦੇ ਸਾਰੇ ਪਠਾਣਾ ਨੇ ਈਨ ਮੰਨ ਲਈ, ਪਰ ਏਮਨਾਬਾਦ ਦੇ ਪਠਾਣਾ ਨੇ ਮੇਰੀ ਈਨ ਨਹੀਂ ਮੰਨੀ। ਇਹਨਾਂ ਨੂੰ ਈਨ ਮਨਾਉਣ ਵਾਸਤੇ ਸਬਕ ਸੁਣਾਇਆ, ਸਿਖਾਇਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਾਬਰ ਬਾਦਸ਼ਾਹ, ਅੱਜ ਤੋਂ ਕੁਝ ਸਮਾਂ ਪਹਿਲਾਂ ਅਸੀਂ ਏਮਨਾਬਾਦ ਦੇ ਵਿੱਚ ਆਏ, ਅਸੀਂ ਇਹਨਾਂ ਲੋਕਾਂ ਨੂੰ ਸਿੱਖੀ ਦੇ ਧੁਰੇ ਨਾਲ, ਸ਼ਬਦ ਦੇ ਨਾਲ ਜੋੜਿਆ। ਆਪਾਂ ਜਿੱਦਾਂ ਪੜ੍ਹਦੇ ਹਾਂ ਗੋਇੰਦਵਾਲ ਸਿੱਖੀ ਦਾ ਧੁਰਾ, ਤੇ ਮਹਾਰਾਜ ਨੇ ਚੱਕੀ ਦਾ ਗੇੜਾ ਦਿੱਤਾ ਤੇ ਪੱਥਰ ਚੁੱਕ ਕੇ ਇੱਕ ਪਾਸੇ ਰੱਖ ਦਿੱਤਾ ਉਤਲਾ। ਮਹਾਰਾਜ ਕਹਿੰਦੇ ਆ ਵੇਖ, ਜਿਹੜੇ ਦਾਣੇ ਕੀਲੀ ਨਾਲ ਜੁੜੇ ਹੋਏ ਨੇ ਉਹ ਸਾਬਤੇ ਪਏ ਨੇ, ਜਿਹੜੇ ਦਾਣੇ ਕੀਲੀ ਨਾਲ ਜੁੜੇ ਨੇ ਉਹ ਸਾਬਤੇ ਪਏ ਨੇ, ਜਿਹੜੇ ਦਾਣੇ ਕੀਲੀ ਤੋਂ ਰੁੜ ਗਏ ਉਹਨਾਂ ਦਾ ਦਲੀਆ ਹੋ ਗਿਆ। ਪੁਰਾਣੀਆਂ ਬੀਬੀਆਂ ਬੈਠੀਆਂ ਹੋਣਗੀਆਂ ਸਿਆਣੀਆਂ, ਆਪਾਂ ਨੂੰ ਤਾਂ ਪਤਾ ਜਦੋਂ ਆਪਣੀਆਂ ਮਾਵਾਂ ਚੱਕੀ ਨਾਲ ਆਟਾ ਪੀਹ ਕੇ ਆਪਾਂ ਕਦੇ, ਉਦੋਂ ਕਿਹੜਾ ਸਾਰੇ ਹੀ ਅਮੀਰ ਨਹੀਂ ਸੀ, ਉਦੋਂ ਇੱਕ ਦੂਜੇ ਦੇ ਆਟਾ ਮੰਗ ਕੇ ਹੀ ਗੁਜ਼ਾਰਾ ਕਰਦੇ ਹੁੰਦੇ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਹੁਣ ਯੁੱਗ ਬਦਲ ਗਿਆ। ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨੇ ਇਹਨਾਂ ਨੂੰ ਮਾੜੀ ਜਿਹੀ ਗੱਲ ਸੁਣਾਓ ਨਾ 1975 ਦੀ, ਇਹ ਕਹਿੰਦੇ ਤੁਸੀਂ ਕਿਹੜੇ ਯੁੱਗ ਦੀ ਗੱਲ ਕਰਦੇ ਹੋ? ਗੱਜ ਕੇ ਬੋਲੋ ਸਤਨਾਮ। ਜਿਹੜੇ ਫਾਸਟ ਫੂਡ ਖਾਣ ਵਾਲੇ ਨੇ ਉਹ ਚੱਕੀ ਦੇ ਪੀਸੇ ਹੋਏ ਆਟੇ ਦੀ ਗੱਲ ਹੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਉਹਨਾਂ ਨੂੰ ਰਸ ਵਾਲੇ ਚੌਲ ਵੀ ਚੰਗੇ ਨਹੀਂ ਲੱਗਦੇ। ਹਰਮੇਲ ਸਿਆਂ ਨਹੀਂ ਲੱਗਦੇ ਉਹਨਾਂ ਨੂੰ। ਉਹਨਾਂ ਨੂੰ ਮੱਕੀ ਦੀ ਰੋਟੀ ਸਵੇਰ ਨੂੰ ਚਾਹ 'ਚ ਚੂਰ ਕੇ ਛੰਨੇ 'ਚ ਚਾਹ ਪੀ ਕੇ ਸਕੂਲ ਨੂੰ ਜਾਣੀ ਵੀ ਚੰਗੀ ਨਹੀਂ ਲੱਗਦੀ। ਪਰ ਗੁਰੂ ਪਿਆਰੇ, ਉਹ ਸਮਾਂ ਸੀ, ਉਹ ਸਤੋਗੁਣ ਭੋਜਨ ਸੀ। ਹੁਣ ਅਸੀਂ ਤਮੋਗੁਣ ਤੇ ਰਜੋਗੁਣ ਭੋਜਨ ਖਾਂਦੇ ਹਾਂ। ਸਾਕਤੀ ਭੋਜਨ ਹੁੰਦਾ ਜਿਹੜਾ, ਉਹ ਸਾਨੂੰ ਨਾਮ ਨਾਲ ਜੋੜਦਾ। ਆਪਾਂ ਨੂੰ ਗੁਰੂ ਘਰ ਆ ਕੇ ਸਾਨੂੰ ਭੋਜਨ ਲੰਗਰ ਛਕ ਕੇ ਆਨੰਦ ਕਿਉਂ ਆਉਂਦਾ?
ਭਾਵੇਂ ਅਚਾਰ ਤੇ ਗੰਢੇ ਨਾ ਮਿਲ ਜੇ, ਕਿਉਂਕਿ ਇੱਥੇ ਨਾਮ ਜਪਦੇ ਹੀ ਲੰਗਰ ਬਣਦਾ। ਦਸਾਂ ਨੌਂ ਦੀ ਘਾਲ ਕਮਾਈ ਦਾ ਲੰਗਰ ਹੁੰਦਾ। ਇੱਥੇ ਬਣਾਉਂਦਿਆਂ ਵੀ ਨਾਮ ਜਪਦੇ ਨੇ, ਛਕਾਉਂਦਿਆਂ ਵੀ, ਛਕਦਿਆਂ ਵੀ ਜਪਦੇ ਹਾਂ ਆਪਾਂ, ਇੱਥੇ ਤਾਂ ਆਨੰਦ ਆਉਂਦਾ। ਸੋ ਆਓ ਸਮਾਂ ਹੋ ਗਿਆ, ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਜਦੋਂ ਚੱਕਰ ਪੱਥਰ ਚੁੱਕਿਆ, ਕਹਿੰਦੇ ਆ ਵੇਖੋ ਕੀਲੀ ਨਾਲ ਦਾਣੇ ਜੋੜੇ। ਬਾਬਰ ਕਹਿੰਦਾ ਸਮਝਿਆ ਨਹੀਂ ਮੈਂ ਕੁਝ। ਕਹਿੰਦੇ ਸਮਝਣ ਦੀ ਗੱਲ ਤਾਂ ਇਹ ਆ ਵੀ ਅਸੀਂ ਏਮਨਾਬਾਦ ਦੇ ਲੋਕਾਂ ਨੂੰ ਸਿੱਖੀ ਦੇ ਧੁਰੇ ਨਾਲ ਜੋੜਿਆ ਸੀ, ਅਸੀਂ ਸ਼ਬਦ ਦੇ ਨਾਲ ਜੋੜਿਆ ਸੀ, ਦੋਏ ਪੁੜ ਚੱਕੀ ਜੋੜ ਕੇ। ਮਹਾਰਾਜ ਨੇ ਉੱਥੇ ਪ੍ਰਮਾਣ ਦਿੱਤਾ ਗੁਰਬਾਣੀ। ਮੈਂ ਗੁਰਮਤਿ ਦੇ ਅਨੁਸਾਰ ਬੋਲਦਾ, ਮੈਂ ਕੋਈ ਫਾਲਤੂ ਕੋਈ ਦੁਨਿਆਵੀ ਜਾਂ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ। ਅਸੀਂ ਕਿਉਂਕਿ ਆਪਾਂ ਸਾਰੇ ਹੀ ਆਨੰਦ ਲੈਣ ਵਾਸਤੇ ਆਏ ਹਾਂ, ਆਪਾਂ ਨੂੰ ਇਤਿਹਾਸ ਤੇ ਗੁਰਬਾਣੀ ਪੈਰਲਲ ਚੱਲਦੇ ਨੇ। ਕਈ ਥਾਂ ਤੇ ਇਤਿਹਾਸ ਪੜ੍ਹ ਕੇ ਗੁਰਬਾਣੀ ਦੀ ਸਮਝ ਆਉਂਦੀ ਹੈ। ਆ ਜਿਹੜਾ ਆਪਾਂ ਸ਼ਬਦ ਪੜ੍ਹ ਰਹੇ ਸੀ ਨਾ, ਆ ਪੜ੍ਹਨਾ ਆਪਾਂ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੇਠ, ਜੋ ਦੜ ਰਹੇ ਸੋ ਉਬਰੇ ਨਾਨਕ ਅਜਬ ਡਿਠ। ਇਹ ਸ਼ਬਦ ਦੀ ਜੇ ਟਰਾਂਸਲੇਸ਼ਨ ਕਰਨੀ ਹੋਵੇ ਤਾਂ ਸਾਨੂੰ ਇਤਿਹਾਸ ਪੜ੍ਹਨਾ ਪੈਣਾ। ਕਈ ਥਾਂ ਤੇ ਗੁਰਬਾਣੀ ਦੀ ਟਰਾਂਸਲੇਸ਼ਨ ਕਰਨ ਵਾਸਤੇ ਸਾਨੂੰ ਸੰਸਰਦਾਨ ਦੇ ਇੰਦਰੋਂ ਆਇਆ ਪਰਸਰਾਮ ਰੋਵੇ ਕਰ ਆਇਆ, ਜਜ ਰੋਵਾ ਭਿੱਖਿਆ ਖਾਏ, ਐਸੀ ਦਰਗਾਹ ਮਿਲਿਆ ਸਜਾਏ, ਰੋਵਾ ਰਾਮ ਨਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ, ਰੋਵਾ ਪੰਡ ਭਏ ਮਜੂਰ, ਜਿਸਕੇ ਸੁਆਮੀ ਰਹਿ ਤੁ ਰੋਵਾ ਜਨਮੇਜਾ ਖੋਏ ਗਿਆ, ਕੀ ਕਾਰਨ ਪਾਪੀ ਭਇਆ, ਰੋਵਾ ਰਾਜੇ ਕੰਨ ਪੜਾਏ, ਘਰ ਘਰ ਮੰਗਾ ਭਿੱਖਿਆ ਜਾਏ, ਬਾਲੀ ਰੋਵਾ ਨਾਏ ਪਤਾਰ ਨਾਨਕ ਦੁਖੀਆ
ਸਭ ਸੰਸਾਰ।
ਇਹ ਇੱਕ ਟਾਈਟਲ ਨੇ, ਜਿਵੇਂ ਸਰਲੇਖ ਮੇਰਾ ਸਕੂਲ, ਮੇਰਾ ਟੀਚਰ, ਮੇਰਾ ਪਿੰਡ, ਇਹ ਟਾਈਟਲ ਨੇ। ਜਦੋਂ ਆਪਾਂ ਕੇਵਲ ਆਪਾਂ ਉਹ ਪੜ੍ਹਦੇ ਹਾਂ, ਸਰਲੇਖ ਪੜ੍ਹਦੇ ਹਾਂ, ਪਰੰਤੂ ਅੰਦਰ ਸਾਨੂੰ ਪੈਰਾਗ੍ਰਾਫ 'ਚ ਦੇਖਣਾ ਪੈਣਾ ਮੇਰੇ ਸਕੂਲ 'ਚ ਕੀ ਹੈ। ਉਸ ਕਰਕੇ ਸੰਸਰਦਾਨ ਦੇ ਇੰਦਰ ਆਇਆ ਪਰਸਰਾਮ ਰੋਵੇ ਘਰ ਆਇਆ, ਇੰਦਰ ਵੀ ਰੋਂਦਾ, ਪਰਸਰਾਮ ਵੀ ਰੋਂਦਾ। ਅਜਾ ਜੋ ਰੋਵਾ ਭੀਖਿਆ ਕਹੇ, ਅੱਜ ਰਾਜਾ ਲਿੱਦ ਖਾ ਕੇ ਰੋ ਰਿਹਾ। ਅਜਾ ਜੋ ਰੋਵਾ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ, ਰੋਵਾ ਰਾਮ ਨਕਾਲਾ ਪਿਆ, ਰਾਮਚੰਦਰ ਵੀ ਰੋਂਦਾ। ਰੋਵਾ ਰਾਮ ਨਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ, ਰੋਵਾ ਪੰਡ ਭਏ ਮਜੂਰ, ਜਿਸਕੇ ਸੁਆਮੀ ਰਹਿਤ ਹਜ਼ੂਰ। ਭਗਵਾਨ ਕ੍ਰਿਸ਼ਨ ਨਾਲ ਰਹਿੰਦੇ ਨੇ, ਪਾਂਡਵ ਵੀ ਰੋਂਦੇ ਨੇ, ਮਜ਼ਦੂਰੀ ਕਰਦੇ ਨੇ। ਰੋਵਾ ਜਨਮੇਜਾ ਖੋਏ ਗਿਆ, ਕੀ ਕਾਰਨ ਪਾਪੀ ਪਿਆ, ਰੋਵਾ ਰਾਜੇ ਕੰਨ ਪੜਾਏ, ਘਰ ਘਰ ਮੰਗਿਆ ਭਿੱਖਿਆ ਜਾਏ। ਬਾਲੀ ਰੋਵਾ ਨਾਏ ਪਤਾਰ ਨਾਨਕ ਦੁਖੀਆ ਸਭ ਸੰਸਾਰ। ਜੇ ਇੱਕ ਸ਼ਬਦ ਦੀ ਟਰਾਂਸਲੇਸ਼ਨ ਕਰਨੀ, ਜਰਾ ਧਿਆਨ ਦਿਓ, ਇਹ ਐਜੂਕੇਟਡ ਗੱਲ ਹੈ। ਜੇ ਇੱਕ ਇੱਕ ਪੰਕਤੀ ਦੀ ਟਰਾਂਸਲੇਸ਼ਨ ਕਰਨੀ ਹੈ, ਇੱਕ ਗ੍ਰੰਥ ਪੜ੍ਹਨਾ ਪੈਣਾ। ਗੱਜ ਕੇ ਬੋਲੋ ਸਤਨਾਮ, ਫੇਰ ਟਰਾਂਸਲੇਸ਼ਨ ਹੋਣੀ ਹੈ। ਜੇ ਵੈਸੇ ਹੀ ਕਹਤਾ ਵੀ ਆਹ ਵੀ ਨਹੀਂ ਹੋਇਆ, ਆਹ ਵੀ ਨਹੀਂ ਹੋਇਆ, ਤਾਂ ਐਵੇਂ ਗੱਲ ਆ, ਫੇਰ ਨਹੀਂ ਗੱਲ ਬਣਦੀ। ਗੱਜ ਕੇ ਬੋਲੋ ਬੜਾ ਸਮਾਂ ਸੀ, ਮਹਾਂਪੁਰਖਾਂ ਕੋਲੋਂ ਬੜੀ ਸਖਤ ਸੁਭਾਅ ਸੀ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਪੜ੍ਹਾਇਆ।
ਸਤਨਾਮ।
ਉੱਥੇ ਫਿਰ ਮਹਾਰਾਜ ਨੇ ਕਹਿੰਦੇ ਆ ਵੇਖ ਲਓ, ਜਿਹੜੇ ਸਿੱਖੀ ਦੇ ਧੁਰੇ ਨਾਲ ਜੁੜ ਗਏ ਨਾ, ਜਿਨ੍ਹਾਂ ਨੇ ਬਚਨ ਸੁਣਿਆ, ਸੁਣ ਕੇ ਮੰਨਿਆ, ਮੰਨ ਕੇ ਅਮਲ ਕੀਤਾ, ਭਾਈ ਲਾਲੋ ਵਰਗਿਆਂ ਦਾ ਤੂੰ ਕੱਖ ਨਹੀਂ ਵਿਗਾੜ ਸਕਿਆ, ਪਰ ਇਹਨਾਂ ਨੇ ਬਚਨ ਸੁਣਿਆ ਵੀ, ਮੰਨਿਆ ਵੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਆ ਵੇਖ ਲਓ, ਮਹਾਰਾਜ ਨੇ ਉੱਥੇ ਬਚਨ ਕੀਤਾ, ਗੁਰੂ ਕੀ ਨਵਾਜ਼ ਕਹਿਣ ਲੱਗੇ।